ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਵੇਸਣ ਦਾ ਬਹੁਤ ਹੀ ਟੇਸਟੀ ਕੜੀ ਪਕੌੜਾ, ਜਿਹੜਾ ਕਿ ਖਾਣ ਦੇ ਵਿੱਚ ਬਹੁਤ ਹੀ ਸਵਾਦ ਬਣਦਾ ਹੈਗਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹੈਗੇ। ਤੇ ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈਗਾ ਤੇ ਬਹੁਤ ਹੀ ਟੇਸਟੀ ਬਣਦਾ ਹੈਗਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਬਰਤਨ ਲੈ ਲਿਆ ਹੈਗਾ। ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਤੇ ਕੱਟੇ ਹੋਏ ਆਲੂ ਪਾ ਦੇਵਾਂਗੇ। ਇਹ ਆਪਾਂ ਸਭ ਤੋਂ ਪਹਿਲਾਂ ਪਕੌੜੇ ਬਣਾ ਕੇ ਰੱਖਾਂਗੇ, ਕਿਉਂਕਿ ਫਿਰ ਆਪਾਂ ਨੂੰ ਜ਼ਿਆਦਾ ਝੰਜਟ ਕਰਨ ਦੀ ਲੋੜ ਨਹੀਂ। ਪਕੌੜੇ ਬਣਾ ਕੇ ਤੇ ਉਸ ਤੋਂ ਬਾਅਦ ਕੜੀ ਬਣਾ ਕੇ ਤਾਂ ਆਪਾਂ ਵਿੱਚ ਪਾਉਣਾ। ਤੇ ਇੱਥੇ ਆਪਾਂ 2 ਚਮਚੇ ਜਿਹੜੇ ਬੇਸਣ ਲੈ ਲਿਆ ਹੈਗਾ ਤੇ ਸਵਾਦ ਅਨੁਸਾਰ ਜਿਹੜਾ ਆਪਾਂ ਨੂਣ ਮਿਰਚ ਲੈ ਲਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਨੂਣ ਪਾਤਾ ਇਹਦੇ ਵਿੱਚ ਸਵਾਦ ਅਨੁਸਾਰ, ਥੋੜ੍ਹਾ ਜਿਹਾ ਗਰਮ ਮਸਾਲਾ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਧਨੀਆ ਪਾਊਡਰ ਤੇ ਜੀਰਾ ਜਮੈਣ ਨੂੰ ਕ੍ਰੈਸ਼ ਕਰਕੇ ਪਾ ਦੇਵਾਂਗੇ। ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਜੀਰੇ ਜਮੈਣ ਦਾ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਜਿਹੜਾ ਇਹ ਪਕੌੜਿਆਂ ਦਾ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਉੱਧਰ ਨਾਲ ਹੀ ਆਪਾਂ ਜਿਹੜਾ ਤੇਲ ਹੈਗਾ ਉਹ ਵੀ ਗਰਮ ਕਰਨਾ ਚੜ੍ਹਾ ਦੇਵਾਂਗੇ, ਕਿਉਂਕਿ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਜੇ ਆਪਾਂ ਇਕੱਲੀ ਇਕੱਲੀ ਚੀਜ਼ ਦਿਖਾਉਣੇ ਆ, ਤੇਲ ਗਰਮ ਕਰਨਾ ਜਾਂ ਫਾੜੀਆਂ ਕੱਟਣਾ, ਜੋ ਵੀ ਚੀਜ਼ ਹੈਗੀ। ਤੇ ਤਾਂ ਕਰਕੇ ਆਪਾਂ ਜਿਹੜੀ ਵੀਡੀਓ ਗੀ ਸ਼ੋਰਟ ਬਣਾਉਣ ਦੇ ਵਾਸਤੇ ਤਾਂ ਆਪਾਂ ਜਿਹੜੀ ਕੁਛ ਤਿਆਰੀ ਪਹਿਲਾਂ ਕਰਕੇ ਰੱਖ ਲੈਂਦੇ ਹੈਗੇ ਤੇ ਥੋੜ੍ਹਾ ਥੋੜ੍ਹਾ ਜਿਹੜਾ ਪਾਣੀ ਪਾ ਕੇ ਆਪਾਂ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਹੀ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਜਿਹੜੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਜਿਹੜੀ ਰੈਸਪੀ ਆ ਤੁਸੀਂ ਬਣਾ ਕੇ ਟਰਾਈ ਕਰ ਸਕੋ। ਕਿਉਂਕਿ ਆਪਾਂ ਬਹੁਤ ਹੀ ਮਤਲਬ ਕਿ ਸੌਖੇ ਜਿਹੇ ਤੇ ਦੇਸੀ ਜਿਹੇ ਢੰਗ ਨਾਲ ਆ ਜਿਹੜੀ ਰੈਸਪੀ ਬਣਾਉਣੇ ਹੈਗੇ, ਜਿਹਨੂੰ ਕਿ ਹਰੇਕ ਅਣਜਾਣ ਵਿਅਕਤੀ ਬਣਾ ਕੇ ਤਿਆਰ ਕਰ ਸਕਦਾ ਹੈਗਾ। ਤੇ ਇਹ ਥੋੜ੍ਹਾ ਜਿਹਾ ਮੈਨੂੰ ਬੇਸਣ ਘੱਟ ਲੱਗਿਆ ਤੇ ਮੈਂ ਥੋੜ੍ਹਾ ਜਿਹਾ ਬੇਸਣ ਹੋਰ ਪਾ ਲਿਆ ਗਿਆ, ਕਿਉਂਕਿ ਜਿਹੜੀਆਂ ਫਾੜੀਆਂ ਦੇ ਉੱਪਰ ਚੰਗੀ ਤਰ੍ਹਾਂ ਕੋਟ ਹੋਣਾ ਜਾਣਾ ਚਾਹੀਦਾ ਹੈਗਾ ਇਹ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਜਿਹੜੀ ਕਸੂਰੀ ਮੇਥੀ ਹੈਗੀ ਉਹ ਪਾ ਦੇਵਾਂਗੇ ਵਿੱਚ। ਇਹਦਾ ਪਕੌੜਿਆਂ ਦੇ ਵਿੱਚ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ। ਤੇ ਇਹਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਦੇ ਵਿੱਚ ਫਿਰ ਦੁਬਾਰਾ ਮਿਕਸ ਕਰ ਲਵਾਂਗੇ। ਤੇ ਨਾਲ ਹੀ ਆਪਾਂ ਇੱਥੇ 2 ਚੁਟਕੀ ਦੇ ਕਰੀਬ ਹੈ ਜਿਹੜਾ ਮਿੱਠਾ ਸੋਡਾ ਪਾਵਾਂਗੇ ਇਹਦੇ ਵਿੱਚ, ਜਿਹਦੇ ਨਾਲ ਕਿ ਜਿਹੜੇ ਪਕੌੜੇ ਹੈਗੇ ਫੁੱਲਵੇਂ ਫੁੱਲਵੇਂ ਬਣਨ ਤੇ ਦੇਖਣ ਨੂੰ ਵੀ ਸੋਹਣੇ ਲੱਗਦੇ ਹੈਗੇ ਤੇ ਫਲਫੀ ਜੇ ਵੀ ਤੇ ਕ੍ਰਿਸਪੀ ਜੇ ਬਣ ਜਾਂਦੇ ਨੇਗੇ ਜਿਹੜੇ ਪਕੌੜੇ ਨੇਗੇ। ਤੇ 2 ਚੁਟਕੀ ਆਪਾਂ ਇੱਥੇ ਜਿਹੜਾ ਮਿੱਠਾ ਸੋਡਾ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸਾਰੇ ਆਪਾਂ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਤੇਲ ਵੀ ਆਪਣਾ ਇੱਧਰ ਗਰਮ ਹੋ ਚੁੱਕਿਆ ਹੈਗਾ ਤੇ ਇਹਨੂੰ ਮਿਕਸ ਕਰਨ ਤੇ ਨਾਲ ਹੀ ਆਪਣਾ ਤੇਲ ਹੈ ਜਿਹੜਾ ਗਰਮ ਹੋ ਗਿਆ ਹੈਗਾ। ਨਾਲ ਹੀ ਨਾਲ ਹੀ ਆਪਾਂ ਜਿਹੜੇ ਪਕੌੜੇ ਤਲਣੇ ਸ਼ੁਰੂ ਕਰ ਦੇਵਾਂਗੇ।
ਤੇ ਇਹ ਜਿਹੜਾ ਆਪਣਾ ਬੈਟਰ ਹੈਗਾ, ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਬੈਟਰ ਬਣਾਉਣਾ ਹੈਗਾ। ਬਹੁਤ ਹੀ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਹੈਗੇ। ਤੇ ਤੇਲ ਗਰਮ ਹੈਗਾ ਤੇ ਚਲੋ ਆਪਾਂ ਚਮਚੇ ਨਾਲ ਛੋਟੇ ਛੋਟੇ ਮਤਲਬ ਕਿ ਪੀਸ ਹੈਗੇ ਇਹਦੇ ਵਿੱਚ ਪਾਵਾਂਗੇ। ਤੇ ਜੇ ਤੁਸੀਂ ਹੱਥ ਨਾਲ ਪਾਉਣੇ ਤਾਂ ਹੱਥ ਨਾਲ ਵੀ ਪਾ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਮੈਂ ਕਿਹਾ ਚਲੋ ਹੱਥ ਕਾਹਦੇ ਵਾਸਤੇ ਲਬੇੜਨੇ ਆ ਬੇਸਣ ਦੇ ਵਿੱਚ, ਮਿਰਚਾਂ ਪਾਈ ਹੋਈ ਹੈਗੀ, ਤੇਜ਼ ਹੈਗੀ ਮਿਰਚ ਥੋੜ੍ਹੀ ਜਿਹੀ, ਤੇ ਹੱਥ ਮੱਚਣ ਲੱਗ ਜਾਂਦੇ ਆ ਕਈ ਵਾਰ। ਤੇ ਤਾਂ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਜਿਹੜੇ ਪਕੌੜੇ ਨੇ ਚਮਚੇ ਨਾਲ ਹੀ ਬਣਾਏ ਜਾਣ। ਤੇ ਜਿਹੜਾ ਇਹਨਾਂ ਦਾ ਲੁੱਕ ਹੈਗਾ ਉਹ ਬਹੁਤ ਵਧੀਆ ਆਉਂਦਾ ਚਮਚੇ ਨਾਲ ਵੀ, ਕੋਈ ਚੱਕਰ ਨਹੀਂ। ਜਿੰਨੇ ਆਪਣੇ ਫਰਾਈ ਪੈਨ ਦੇ ਵਿੱਚ ਪਕੌੜੇ ਪੈਂਦੇ ਆ, ਓਨੇ ਤੁਸੀਂ ਪਾ ਕੇ ਜਿਹੜੇ ਪਕੌੜੇ ਤਿਆਰ ਕਰ ਸਕਦੇ ਹੋ। ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਸੇਕ ਲੈਣਾ ਗਾ। ਤੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜਿਹੜੇ ਪਕੌੜੇ ਹੈਗੇ ਆਪਾਂ ਉਲਟ ਪਲਟ ਕਰਕੇ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਸੇਕ ਲਾਂਗੇ। ਤੇ ਨਾਲ ਹੀ ਆਪਾਂ ਜਿਹੜਾ ਉੱਧਰ ਕੜ੍ਹੀ ਵਾਸਤੇ ਆਪਾਂ ਨੂੰ ਲਸਣ, ਪਿਆਜ਼, ਮਤਲਬ ਕਿ ਜਿਹੜਾ ਚਾਹੀਦਾ ਸੀ ਹੈ, ਲਾਲ ਮਿਰਚ, ਹਰੀ ਮਿਰਚ ਜੋ ਵੀ ਹੈਗੀ, ਉਹ ਵੀ ਆਪਾਂ ਨਾਲ ਦੀ ਨਾਲ ਹੀ ਇਹ ਜਿਵੇਂ ਜਿੰਨੇ ਟਾਈਮ 'ਚ ਪਕੌੜੇ ਬਣਦੇ ਓਨੇ ਟਾਈਮ 'ਚ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ, ਕਿਉਂਕਿ ਫਿਰ ਵੀਡੀਓ ਜੇ ਇਕੱਲੀ ਇਕੱਲੀ ਚੀਜ਼ ਦਿਖਾਉਂਦੇ ਹਾਂ ਤਾਂ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਤੇ ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਵੀ ਘੱਟ ਮਤਲਬ ਕਿ ਟਾਈਮ ਲੱਗੇ ਵੀਡੀਓ ਬਣਾਉਣ ਦੇ ਵਿੱਚ, ਤਾਂ ਕਰਕੇ ਕੁਛ ਤਿਆਰੀ ਨਾਲ ਦੀ ਨਾਲ ਕਰ ਲੈਂਦੇ ਹੈਗੇ ਬਿਨਾਂ ਦਿਖਾਏ, ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਕਟਿੰਗ ਤਾਂ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਆਪਾਂ ਮਤਲਬ ਕਿ ਜਿਹੜੀ ਚੀਜ਼ ਪਾਉਣੀ ਹੈਗੀ ਉਹ ਤੁਹਾਨੂੰ ਦਿਖਾ ਦਿੰਦੇ ਹੈਗੇ ਤੇ ਕਟਿੰਗ ਪਹਿਲਾਂ ਕਰਕੇ ਰੱਖ ਲੈਂਦੇ ਹੈਗੇ। ਤੇ ਜਿਹੜੇ ਪਕੌੜੇ ਹੈਗੇ ਆਪਣੇ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ। ਤੇ ਆਪਾਂ ਇਹਨਾਂ ਨੂੰ ਹੁਣ ਕੱਢ ਲਵਾਂਗੇ। ਤੇ ਇਹ ਮੈਂ ਫਰਾਈ ਪੈਨ ਦੇ ਵਿੱਚ ਪਕੌੜੇ ਬਣਾਏ ਸੀਗੇ। ਜੇ ਕੜਾਹੀ ਦੇ ਵਿੱਚ ਪਾਉਣੇ ਆ ਤਾਂ ਆਪਾਂ ਚੰਗੀ ਤਰ੍ਹਾਂ ਜਿਹੜੀ ਛਾਨਣੀ ਉਹ ਭਰ ਕੇ ਨਿਕਲ ਜਾਂਦੀ ਹੈਗੀ। ਤੇ ਹੁਣ ਮੈਂ ਥੋੜ੍ਹਾ ਜਿਹਾ ਇਹਨੂੰ ਕਰਦ ਦੀ ਹੈਲਪ ਲੈ ਲਈ ਹੈਗੀ ਤੇ ਕਰਦ ਨਾਲ ਜਿਹੜੇ ਪਕੌੜੇ ਆ ਚੰਗੀ ਤਰ੍ਹਾਂ ਆਪਾਂ ਇਹਦੇ ਉੱਤੇ ਝਾਰਨੀ ਦੇ ਉੱਪਰ ਪਾ ਦੇਵਾਂਗੇ ਤੇ ਜਿਹੜਾ ਤੇਲ ਐਕਸਟਰਾ ਉਹ ਆਪਣਾ ਨਿਕਲ ਜੂਗਾ ਫਰਾਈ ਪੈਨ ਦੇ ਵਿੱਚ ਹੀ। ਤੇ ਜਿਹੜੇ ਪਕੌੜੇ ਆਪਣੇ ਬਣ ਕੇ ਤਿਆਰ ਹੋ ਗਏ, ਇਹਨਾਂ ਨੂੰ ਆਪਾਂ ਇੱਕ ਥਾਲੀ ਜਾਂ ਪਲੇਟ 'ਚ ਕੱਢ ਲਵਾਂਗੇ ਤੇ ਜਿਹੜੇ ਬਾਕੀ ਬਚਦੇ ਹੈਗੇ ਉਹ ਵੀ ਆਪਾਂ ਨਾਲ ਦੀ ਨਾਲ ਹੀ ਫਰਾਈ ਕਰ ਲਵਾਂਗੇ। ਜਿੰਨੇ ਆਪਾਂ ਨੂੰ ਚਾਹੀਦੇ ਹੋਣਗੇ ਓਨੇ ਆਪਾਂ ਕੜ੍ਹੀ 'ਚ ਪਾ ਲਾਂਗੇ ਤੇ ਬਾਕੀ ਬੱਚੇ ਖਾ ਲੈਣਗੇ, ਕੋਈ ਚੱਕਰ ਨਹੀਂ ਹੈਗਾ ਗਾ। ਕੋਈ ਚੀਜ਼ ਮਿਣ ਕੇ ਤਾਂ ਨਹੀਂ ਬਣਦੀ ਹੈਗੀ, ਐਕਸਟਰਾ ਹੀ ਬਣ ਜਾਂਦੀ ਹੈਗੀ। ਤੇ ਬਾਕੀ ਦੇ ਪਕੌੜੇ ਵੀ ਆਪਾਂ ਇਸ ਤਰ੍ਹਾਂ ਫਰਾਈ ਕਰ ਲਵਾਂਗੇ। ਤੇ ਉੱਧਰ ਆਪਾਂ ਜਿਹੜੇ ਪਿਆਜ਼ ਵਗੈਰਾ ਉਹ ਵੀ ਨਾਲ ਕੱਟ ਲਏ ਹੈਗੇ। ਤੇ ਜਦ ਤੱਕ ਆਪਣੇ ਪਕੌੜੇ ਬਣਦੇ ਆ, ਬਾਕੀ ਜਿਹੜੀ ਤਿਆਰੀ ਹੈਗੀ ਉਹ ਵੀ ਹੋ ਜਾਂਦੀ ਹੈਗੀ। ਤੇ ਨਾਲ ਹੀ ਆਪਾਂ ਜਿਹੜੀ ਮਤਲਬ ਕਿ ਲੱਸੀ ਹੈਗੀ ਉਹ ਵੀ ਤਿਆਰ ਕਰ ਲਈ ਹੈਗੀ। ਤੇ ਜੇ ਲੱਸੀ ਨਹੀਂ ਹੈਗੀ ਤਾਂ ਤੁਸੀਂ ਦਹੀਂ ਵੀ ਲੈ ਸਕਦੇ ਹੋਗੇ। ਕਈ ਲੋਕ ਦਹੀਂ ਲੱਸੀ ਨਹੀਂ ਮਿਲਦੀ ਤਾਂ ਇਮਲੀ ਤੋਂ ਵੀ ਮਤਲਬ ਕਿ ਜਿਹੜੀ ਕੜ੍ਹੀ ਬਣਾ ਲੈਂਦੇ ਆ, ਪਰ ਇੰਨਾ ਵਧੀਆ ਟੇਸਟ ਨਹੀਂ ਆਉਂਦਾ ਹੈਗਾ ਗਾ ਜਿੰਨਾ ਵਧੀਆ ਲੱਸੀ ਜਾਂ ਦਹੀਂ ਨਾਲ ਆਉਂਦਾ ਹੈਗਾ, ਕਿਉਂਕਿ ਅਸਲ ਜਿਹੜੀ ਕੜ੍ਹੀ ਹੈਗੀ ਉਹ ਲੱਸੀ ਨਾਲ ਹੀ ਬਣਾਈ ਜਾਂਦੀ ਹੈ ਪਿੰਡਾਂ 'ਚ ਤਾਂ ਖਾਸ ਕਰਕੇ। ਤੇ ਗੱਲਾਂ ਕਰਦੇ ਕਰਦੇ ਆਪਣਾ ਦੂਸਰਾ ਬੈਚ ਵੀ ਤਿਆਰ ਹੋ ਗਿਆ ਪਕੌੜਿਆਂ ਦਾ, ਇਹਨਾਂ ਨੂੰ ਵੀ ਕੱਢ ਲਵਾਂਗੇ।
ਤੇ ਆਪਾਂ ਜਿਹੜਾ ਬਰਤਨ ਹੈਗਾ ਕੜ੍ਹੀ ਬਣਾਉਣ ਵਾਸਤੇ, ਉਹ ਵੀ ਨਾਲ ਹੀ ਤਿਆਰ ਕਰ ਲਿਆ ਹੈਗਾ, ਕਿਉਂਕਿ ਆਪਾਂ ਫਰਾਈ ਪੈਨ ਉਤਾਰਦੇ ਸਾਰ ਹੀ ਜਿਹੜਾ ਕੜ੍ਹੀ ਨੂੰ ਤੜਕਾ ਲਾ ਦੇਵਾਂਗੇ ਤੇ ਕੜ੍ਹੀ ਬਣਾਉਣਾ ਸ਼ੁਰੂ ਕਰਦੇ ਹਾਂ, ਕਿਉਂਕਿ ਕੜ੍ਹੀ ਨੂੰ ਬਣਨ ਵਾਸਤੇ 3-4 ਘੰਟੇ ਲੱਗ ਜਾਂਦੇ ਨੇਗੇ। ਕਮ ਸੇ ਕਮ 2-3 ਘੰਟੇ ਤਾਂ ਜਿਹੜੀ ਕੜ੍ਹੀ ਆਪਾਂ ਚੰਗੀ ਤਰ੍ਹਾਂ ਪਕਾਉਣੀ ਚਾਹੀਦੀ ਹੈ, ਕਿਉਂਕਿ ਜਿਵੇਂ ਜਿਵੇਂ ਇਹ ਪੱਕਦੀ ਹੈ, ਉਨਾ ਹੀ ਜ਼ਿਆਦਾ ਜਿਹੜਾ ਟੇਸਟ ਹੈ ਇਹਦਾ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ। ਤੇ 2 ਘੰਟੇ ਤਾਂ ਜ਼ਰੂਰ ਪਕਾਓ। ਤੇ ਤੁਸੀਂ ਇੱਕ ਤਾਂ ਆਪਾਂ ਜਲਦੀ ਦੇ ਨੇ ਬਣਾ ਕੇ ਉਹਦੀ ਖਾ ਲੈਂਦੇ ਹੈਗੇ ਵੀ ਬਸ ਬੇਸਣ ਪਾਇਆ, ਘੋਲਿਆ, ਥੋੜ੍ਹੇ ਉਬਾਲੇ ਦਵਾਏ ਤੇ ਉਤਾਰ ਲਿਆ, ਕੜ੍ਹੀ ਬਣ ਗਈ ਜੀ। ਕੜ੍ਹੀ ਨੂੰ ਜਿੰਨਾ ਹੋ ਸਕੇ ਉਨਾ ਮਤਲਬ ਕਿ ਰਝਾਉਣਾ ਚਾਹੀਦਾ ਹੈਗਾ। ਤੇ ਕਈ ਵਾਰ ਤਾਂ ਮੈਂ ਜਿਵੇਂ ਸੁਬਾਹ ਰੋਟੀ ਬਣਾਉਣ ਤੋਂ ਬਾਅਦ ਹੀ ਮਤਲਬ ਕਿ ਜਿਹੜੀ ਕੜ੍ਹੀ ਚੜ੍ਹਾ ਦਿੰਦੀ ਹਾਂ ਤੇ ਪੂਰਾ ਦਿਨ ਹੈ ਜਿਹੜੀ ਸਲੋ ਸਲੋ ਅੱਗ 'ਤੇ, ਜਿਵੇਂ ਚੁੱਲ੍ਹੇ 'ਤੇ ਰੱਖ ਦਈਦੀ ਹੈਗੀ, ਤਾਂ ਸਲੋ ਸਲੋ ਸਾਰਾ ਦਿਨ ਹੀ ਬਣਦੀ ਰਹਿੰਦੀ ਹੈਗੀ। ਤੇ ਇੱਧਰ ਆਪਾਂ ਇੱਕ ਵੱਡਾ ਸਾਰਾ ਲੈ ਲਿਆ ਟੋਪੀ ਹੈ ਜਾਂ ਧਾਮਾ, ਜੋ ਵੀ ਤੁਸੀਂ ਕਹਿੰਦੇ ਹੋਗੇ, ਤੇ ਉਸ ਤਰ੍ਹਾਂ ਦਾ ਵੱਡਾ ਸਾਰਾ ਬਰਤਨ ਲੈ ਲਿਆ ਇਹ। ਇਹਦੇ ਵਿੱਚ ਆਪਾਂ ਤੇਲ ਪਾਤਾ ਤੇ ਅੱਧਾ ਚਮਚਾ ਜਿਹੜਾ ਜੀਰਾ ਪਾਤਾ, ਦੋ ਤਿੰਨ ਜਿਹੜੇ ਆਪਾਂ ਤੇਜ਼ ਪੱਤੇ ਪਾਤੇ, ਇੱਕ ਵੱਡੀ ਇਲਾਇਚੀ ਤੇ ਦੋ ਟੁਕੜੇ ਛੋਟੇ ਛੋਟੇ ਦਾਲਚੀਨੀ ਦੇ ਪਾਤੇ ਹੈਗੇ ਤੇ ਦੋ ਸੁੱਕੀਆਂ ਲਾਲ ਮਿਰਚਾਂ ਪਾਤੀਆਂ। ਉਸ ਤੋਂ ਬਾਅਦ ਆਪਾਂ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ ਇਹਦੇ ਵਿੱਚ ਤੇ ਪਿਆਜ਼ ਦੇ ਨਾਲ ਹੀ ਆਪਾਂ ਜਿਹੜੀ ਇਹ ਲਾਲ ਮਿਰਚ ਪਾ ਦੇਵਾਂਗੇ ਕੱਟੀ ਹੋਈ। ਇਹ ਹਰੀ ਮਿਰਚ ਸੀਗੀ, ਇਹ ਪਈ ਪਈ ਫਰਿੱਜ 'ਚ ਲਾਲ ਹੋ ਗਈਆਂ ਨੇ, ਇਹ ਜ਼ਿਆਦਾ ਤਿੱਖੀਆਂ ਨਹੀਂ ਹੈਗੀਆਂ, ਤਾਂ ਕਰਕੇ ਇਹਨਾਂ ਨੂੰ ਮੈਂ ਨਾਲ ਹੀ ਪਾਤਾ। ਤੇ ਇੱਕ ਆਪਾਂ ਆਹ ਪੱਤੇ ਜਿਹੇ ਪਾਤੇ ਨੇਗੇ, ਕੜ੍ਹੀ ਪੱਤੇ, ਤੇ ਇਹਨਾਂ ਨਾਲ ਵੀ ਕਹਿੰਦੇ ਟੇਸਟ ਬਹੁਤ ਵਧੀਆ ਆਉਂਦਾ ਹੈਗਾ, ਤੇ ਆਪਾਂ ਵੀ ਪਾ ਦਿੰਦੇ ਹਾਂ ਚੱਲ ਅੱਜ ਕੜ੍ਹੀ ਦੇ ਵਿੱਚ। ਤੇ ਇਹਨੂੰ ਆਪਾਂ ਜਿਹੜੇ ਪਿਆਜ਼ ਹੈਗੇ, ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਹਲਕੇ ਜਿਹੇ ਫਿੱਕੇ ਜਿਹੇ ਗੁਲਾਬੀ ਜਿਹੇ ਰੰਗ ਦੇ ਜਦੋਂ ਹੋ ਜਾਣਗੇ, ਉਦੋਂ ਤੱਕ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਤੇ ਇੱਧਰ ਨਾਲ ਹੀ ਆਪਾਂ ਇਹਦੇ ਵਿੱਚ ਹਿੰਗ ਪਾਉਣਾ ਭੁੱਲ ਗਏ ਸੀਗੇ ਤੇ ਆਪਾਂ ਹਿੰਗ ਪਾਤੀ ਹੈਗੀ ਦੋ ਚੁਟਕੀਆਂ, ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇਹਦੇ ਵਿੱਚ ਆਪਾਂ ਮਸਾਲੇ ਐਡ ਕਰ ਲਵਾਂਗੇ ਹੁਣ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਜਿਹੜੇ ਪਿਆਜ਼ ਹੈ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਨੇ ਆ। ਜਿਹੜੇ ਆਪਾਂ ਰੋਜ਼ ਰੂਟੀਨ ਦੇ ਵਿੱਚ ਮਸਾਲੇ ਪਾਉਣੇ ਆ, ਉਹੀ ਮਸਾਲੇ ਪਾਉਣੇ ਆ, ਆਪਾਂ ਕੋਈ ਹੋਰ ਐਕਸਟਰਾ ਮਸਾਲੇ ਨਹੀਂ ਪਾਉਂਦੇ ਹੈਗੇ ਗੇ। ਜਿਹੜੇ ਆਪਾਂ ਰੂਟੀਨ ਦੇ ਵਿੱਚ ਬੇਸਿਕ ਜਿਹੇ ਮਸਾਲੇ ਆ, ਉਹਨਾਂ ਤੋਂ ਹੀ ਆਪਾਂ ਜਿਹੜੀ ਇਹ ਕੜ੍ਹੀ ਬਣਾ ਕੇ ਤਿਆਰ ਕਰਾਂਗੇ। ਤੇ ਜਿਹੜੇ ਹਲਕੇ ਜਿਹੇ ਆਪਣੇ ਪਿਆਜ਼ ਭੁੱਜ ਗਏ ਨੇਗੇ, ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦੇਵਾਂਗੇ। ਤੇ ਜਿਹੜੀ ਇਹ ਕੜ੍ਹੀ ਹੈਗੀ ਆਪਾਂ 2-3 ਘੰਟਿਆਂ ਵਾਸਤੇ ਧਰਾਂਗੇ ਤੇ 2-3 ਘੰਟੇ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਗਰਮ ਮਸਾਲਾ, ਹਲਦੀ ਪਾਤੀ ਹੈਗੀ, ਉਸ ਤੋਂ ਬਾਅਦ ਨੂਣ ਪਾ ਦੇਵਾਂਗੇ, ਮਿਰਚ ਪਾ ਦੇਵਾਂਗੇ ਤੇ ਥੋੜ੍ਹਾ ਧਨੀਆ ਪਾਊਡਰ ਪਾ ਦੇਵਾਂਗੇ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਇਹਦੇ ਵਿੱਚ, ਤਾਂ ਕਿ ਜਿਹੜੇ ਮਸਾਲੇ ਹੈਗੇ ਫੁੱਲ ਕੇ ਚੰਗੀ ਤਰ੍ਹਾਂ ਪੱਕ ਜਾਣ ਤੇ ਨਾਲੇ ਜਿਹੜਾ ਆਪਣਾ ਮਸਾਲੇ ਫੁੱਲ ਜਾਣਗੇ ਅਤੇ ਨਾਲੇ ਪਾਣੀ ਨਾਲ ਥੋੜ੍ਹੀ ਜਿਹੀ ਮਤਲਬ ਕਿ ਮਸਾਲਾ ਬਣ ਜੂਗਾ, ਭੁੱਜਿਆ ਜਾਊਗਾ ਚੰਗੀ ਤਰ੍ਹਾਂ। ਅਤੇ ਜਿਹੜੇ ਲੂਣ ਮਿਰਚ ਦੇ ਮਸਾਲੇ ਨੇ ਉਹ ਨਹੀਂ ਜਲਦੇ ਹੈਗੇ ਗੇ। ਉੱਧਰ ਆਪਾਂ ਨਾਲ ਦੀ ਨਾਲ ਹੀ ਜਦੋਂ ਤੀਕਰ ਤੇਲ ਰਿਲੀਜ਼ ਹੁੰਦਾ ਹੈਗਾ ਮਸਾਲਿਆਂ 'ਚੋਂ, ਉਦੋਂ ਤੀਕਰ ਆਪਾਂ ਜਿਹੜਾ ਦੂਸਰਾ ਆਪਣਾ ਬੇਸਣ ਦਾ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ ਕੜ੍ਹੀ ਵਾਲਾ। ਅਤੇ ਉਹ ਸਿੰਪਲੀ ਬਣਾਵਾਂਗੇ, ਉਹਦੇ ਵਿੱਚ ਕੋਈ ਲੂਣ ਮਿਰਚ, ਕੋਈ ਪਿਆਜ਼ ਵਗੈਰਾ ਕੁਛ ਨਹੀਂ ਪਾਉਂਦੇ ਆਪਾਂ। ਉਹੀ ਲੈ ਲਿਆ ਗਾ ਇਹ ਬਰਤਨ ਜਿਹਦੇ ਵਿੱਚ ਆਪਾਂ ਪਕੌੜਿਆਂ ਵਾਸਤੇ ਬਣਾਇਆ ਸੀ। ਅਤੇ ਆਪਾਂ ਅੱਧੀ ਕੌਲੀ ਦੇ ਕਰੀਬ ਹੈ ਜਿਹੜਾ ਇੱਥੇ ਬੇਸਣ ਪਾ ਲਵਾਂਗੇ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ, ਪਾਣੀ ਨਹੀਂ, ਆਪਾਂ ਇਹਦੇ ਵਿੱਚ ਲੱਸੀ ਪਾ ਕੇ ਘੋਲ ਲਵਾਂਗੇ ਇਹਨੂੰ ਲੱਸੀ ਦੇ ਨਾਲ, ਕਿਉਂਕਿ ਆਪਾਂ ਕੜ੍ਹੀ ਬਣਾਉਣੀ ਆ, ਪਾਣੀ ਨਾਲ ਕਿਹੜਾ ਆਪਾਂ ਪਕੌੜੇ ਬਣਾਉਣੇ ਹੈਗੇ। ਅਤੇ ਜੇ ਦਹੀਂ ਹੈਗੀ ਤਾਂ ਦਹੀਂ ਲੈ ਸਕਦੇ ਹੋ, ਪਰ ਮੇਰੇ ਕੋਲ ਲੱਸੀ ਸੀਗੀ। ਆਪਾਂ ਦੇਸੀ ਤਰੀਕੇ ਨਾਲ ਹੀ ਬਣਾਵਾਂਗੇ, ਜਿਵੇਂ ਪਿੰਡਾਂ ਦੇ ਵਿੱਚ ਲੋਕ ਲੱਸੀ ਨਾਲ ਬਣਾਉਂਦੇ ਨੇ। ਅਤੇ ਇਹ ਲੱਸੀ ਸੀਗੀ ਮੇਰੇ ਕੋਲ, ਇਹ ਆਪਾਂ ਪਾ ਲਈ ਲੱਸੀ। ਅਤੇ ਇਹਦੇ ਵਿੱਚੋਂ ਜਿਹੜੀਆਂ ਵੇਸਣ ਦੀਆਂ ਗੁਠਲੀਆਂ ਬਣ ਗਈਆਂ, ਚੰਗੀ ਤਰ੍ਹਾਂ ਬੇਸਣ ਨੂੰ ਆਪਾਂ ਘੋਲ ਲਵਾਂਗੇ ਚੰਗੀ ਤਰ੍ਹਾਂ ਅਤੇ ਇੱਕ ਪਤਲਾ ਜਿਹਾ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ ਇਹਦਾ ਆਪਾਂ ਬੇਸਣ ਘੋਲ ਕੇ। ਅਤੇ ਇਹਦੀਆਂ ਗੱਠਾਂ ਸਾਰੀਆਂ ਆਪਾਂ ਖਤਮ ਕਰ ਦੇਵਾਂਗੇ ਚਮਚੇ ਨਾਲ ਘੋਲ ਘੋਲ ਕੇ। ਅਤੇ ਇਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਜਿਹੜਾ ਪਤਲਾ ਪਤਲਾ ਜਿਹੜਾ ਬੈਟਰ ਬਣ ਗਿਆ ਲੱਸੀ ਵਾਲਾ ਬੇਸਣ ਦਾ। ਅਤੇ ਹੁਣ ਆਪਾਂ ਇੱਕ ਛਾਨਣੀ ਲੈ ਲਾਂਗੇ। ਇੱਧਰ ਮਸਾਲਾ ਜਿਹੜਾ ਆਪਣਾ ਭੁੱਜ ਕੇ ਤਿਆਰ ਹੋ ਗਿਆ, ਤੇਲ ਰਿਲੀਜ਼ ਕਰਤਾ, ਬਹੁਤ ਸੋਹਣਾ ਮਸਾਲੇ ਦਾ ਕਲਰ ਆਏਗਾ। ਅਤੇ ਇੱਕ ਛਾਨਣੀ ਲੈ ਲਵਾਂਗੇ, ਇਹਦੇ ਉੱਪਰ ਆਪਾਂ ਇਹ ਜਿਹੜਾ ਮਤਲਬ ਕਿ ਬੈਟਰ ਬਣਾਇਆ ਸੀਗਾ ਬੇਸਣ ਵਾਲਾ, ਕਿਉਂਕਿ ਇਹਦੇ ਵਿੱਚ ਆਹ ਚੀਜ਼ਾਂ ਆਪਣੇ ਥੋੜ੍ਹਾ ਜਿਹਾ ਕਸੂਰੀ ਮੇਥਾ ਵਗੈਰਾ ਦਿਖਦੇ ਨੇ, ਮੇਥੀ, ਕਿਉਂਕਿ ਇਹਦੇ ਵਿੱਚ ਹੀ ਆਪਾਂ ਪਹਿਲਾਂ ਪਕੌੜਿਆਂ ਵਾਲਾ ਬਣਾਇਆ ਸੀਗਾ ਸਿਸਟਮ, ਤਾਂ ਕਰਕੇ। ਅਤੇ ਆਪਾਂ ਛਾਣ ਵੀ ਲਿੱਤਾ ਇਹਨੂੰ ਅਤੇ ਇਹ ਜਿਹੜਾ ਆਪਾਂ ਇਹਦੇ ਵਿੱਚ ਪਾਤਾ ਹੈਗਾ ਬੈਟਰ, ਅਤੇ ਆਪਾਂ ਇਹਨੂੰ ਹੁਣ ਪਕਾਵਾਂਗੇ। ਅਤੇ ਇਹਦੇ ਵਿੱਚ ਤੁਸੀਂ ਹੋਰ ਮਤਲਬ ਕਿ ਲੱਸੀ ਜਾਂ ਪਾਣੀ ਪਾ ਸਕਦੇ ਹੋ, ਜਿਹਦੇ ਨਾਲ 2 ਘੰਟੇ ਮਤਲਬ ਕਿ ਇਹ ਚੰਗੀ ਤਰ੍ਹਾਂ ਰਿੱਝ ਸਕੇ ਅਤੇ ਜਿੰਨਾ ਆਪਾਂ ਨੂੰ ਚਾਹੀਦਾ ਵੀ ਓਨਾ ਕੁ ਜਿਹੜੀ ਕੜ੍ਹੀ ਹੈਗੀ ਸੰਘਣੀ ਰਹਿ ਸਕੇ 2 ਘੰਟੇ ਪਕਾਉਣ ਤੋਂ ਬਾਅਦ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਹਿਲਾਉਂਦੇ ਹੋਏ ਪਕਾਵਾਂਗੇ, ਜਿੰਨਾ ਟਾਈਮ ਇਹਨੂੰ ਉਬਾਲਾ ਨਹੀਂ ਆਉਂਦਾ ਹੈਗਾ ਗਾ, ਰਿੱਝਣ ਨਹੀਂ ਲੱਗਦੀ, ਫਿਰ ਇਹ ਮਤਲਬ ਕਿ ਬਾਹਰ ਨਹੀਂ ਨਿਕਲਦੀ ਹੈਗੀ ਗੀ, ਜਿੰਨਾ ਟਾਈਮ ਆਪਾਂ ਇਹਦੇ ਵਿੱਚ ਕੜਛੀ ਚਲਾਉਂਦੇ ਰਹਿੰਦੇ ਹੈਗੇ। ਅਤੇ ਹੁਣ ਇਹ ਚੰਗੀ ਤਰ੍ਹਾਂ ਉਬਲਣ ਲੱਗ ਗਈ ਹੈਗੀ ਅਤੇ ਇਹਨੂੰ ਆਪਾਂ 2 ਘੰਟੇ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਿਹੜੀ ਕੜ੍ਹੀ ਹੈਗੀ 2 ਘੰਟਿਆਂ ਬਾਅਦ ਵੀ ਕਿਹੋ ਜਿਹਾ ਕਲਰ ਆਇਆ ਹੈਗਾ ਕੜ੍ਹੀ ਦਾ ਅਤੇ ਕਿਹੋ ਜਿਹੀ ਬਣੀ ਹੈਗੀ। ਅਤੇ ਇੱਧਰ ਆਪਾਂ ਨਾਲ ਦੀ ਨਾਲ 2 ਘੰਟਿਆਂ ਬਾਅਦ ਦੇਖਿਆ ਗਾ ਤਾਂ ਜਿਹੜੀ ਕੜ੍ਹੀ ਆਪਣੀ, ਆਪਾਂ ਜਿੰਨੀ ਆਪਾਂ ਨੂੰ ਚਾਹੀਦੀ ਸੀ ਉਸ ਹਿਸਾਬ ਨਾਲ ਆਪਣੀ ਰਹਿ ਗਈ। ਬਹੁਤ ਸੋਹਣਾ ਕਲਰ ਆਇਆ ਇਹਦਾ। ਅਤੇ ਆਪਾਂ ਕਸੂਰੀ ਮੇਥੀ ਹੈ ਜਿਹੜੀ ਪਾਤੀ ਹੈਗੀ ਇਹਦੇ ਉੱਪਰ ਅਤੇ ਇਹਨੂੰ ਥੋੜ੍ਹਾ ਜਿਹਾ ਹਿਲਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈਗੀ। ਅਤੇ ਹੁਣ ਆਪਾਂ ਜਿਹੜੇ ਪਕੌੜੇ ਬਣਾ ਕੇ ਰੱਖੇ ਸੀਗੇ ਉਹ ਪਾ ਦੇਵਾਂਗੇ ਇਹਦੇ ਵਿੱਚ।
ਤੇ ਥੋੜ੍ਹਾ ਜਿਹਾ ਦੇਖ ਕੇ ਰੱਖਣੀ ਹੈਗੀ ਕੜ੍ਹੀ ਨੂੰ ਵੀ ਜਿਹੜੇ ਪਕੌੜੇ ਉਹ ਵੀ ਆਪਣੇ ਵਿੱਚ ਸੋਕ ਕਰਦੇ ਨੇਗੇ ਕੜ੍ਹੀ ਨੂੰ, ਅਤੇ ਫਿਰ ਜ਼ਿਆਦਾ ਸੰਘਣੀ ਹੋ ਜਾਂਦੀ ਹੈ, ਤਾਂ ਕਰਕੇ ਦੇਖ ਕੇ ਰੱਖਣੀ ਹੈਗੀ। ਅਤੇ ਪਕੌੜੇ ਆਪਾਂ ਪਾਤੇ ਇਹਦੇ ਵਿੱਚ, ਅਤੇ ਪਕੌੜਿਆਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਮਰਵਾ ਲਵਾਂਗੇ। ਜਿਹੜਾ ਕੜ੍ਹੀ ਦਾ ਟੇਸਟ ਹੈ ਉਹ ਪਕੌੜਿਆਂ ਦੇ ਵਿੱਚ ਚਲਿਆ ਜਾਊਗਾ। ਬਹੁਤ ਵਧੀਆ, ਮਤਲਬ ਕਿ ਜਿਹੜਾ ਪਕੌੜਿਆਂ ਦਾ ਟੇਸਟ ਹੁੰਦਾ ਹੈਗਾ ਬਹੁਤ ਵਧੀਆ ਬਣ ਜਾਂਦਾ ਹੈਗਾ। ਖੱਟਾ ਜਿਹਾ ਪਕੌੜਿਆਂ ਦਾ ਟੇਸਟ ਆਉਂਦਾ ਮਿਰਚ ਮਸਾਲਿਆਂ ਨਾਲ, ਬਹੁਤ ਵਧੀਆ। ਅਤੇ ਉਸ ਤੋਂ ਬਾਅਦ ਆਪਾਂ ਪਾਤਾ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਇਹਨੂੰ ਮਿਕਸ ਕਰ ਲਿਆ। ਜਿਹੜੀ ਕੜ੍ਹੀ ਬਣ ਕੇ ਆਪਣੀ ਬਿਲਕੁਲ ਤਿਆਰ ਹੋ ਗਈ ਹੈਗੀ। ਅਤੇ ਇੱਧਰ ਆਪਾਂ ਨਾਲ ਹੀ ਚੌਲ ਬਣਾ ਲਏ ਸੀ ਥੋੜ੍ਹੇ ਜਿਹੇ, ਅਤੇ ਚੌਲ ਵੀ ਬਣਾਏ ਆ ਅਤੇ ਫੁਲਕਾ ਵੀ ਬਣਾਇਆ ਹੈਗਾ ਨਾਲ ਹੀ ਆਪਾਂ। ਅਤੇ ਆਪਾਂ ਭਰ ਕੇ ਦੋ ਕੜਛੀਆਂ ਜਿਹੜੀਆਂ ਇਹਦੇ ਵਿੱਚ ਕੜ੍ਹੀ ਦੇ ਵਿੱਚ ਪਾ ਦਾਂਗੇ ਚੌਲਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜਿਹੜੇ ਚੌਲ ਵੀ ਆਪਾਂ ਬਣਾਏ ਨੇਗੇ, ਸਿੰਪਲ ਹੀ ਜਿਹੜੇ ਕੱਚੇ ਚੌਲ ਹੁੰਦੇ ਉਹੀ ਬਣਾਏ ਸੀ, ਅਤੇ ਜਿਹੜੀ ਆਪਾਂ ਕੜ੍ਹੀ ਚੌਲ ਹੈ ਬਣ ਕੇ ਤਿਆਰ ਹੋ ਗਏ ਹੈ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।